ਫਤੇਗੜ ਚੂੜੀਆਂ ਡੇਰਾ ਰੋਡ પેટ્રોલ ਪੰਪ ਦੇ ਨਜ਼ਦੀਕ ਗਲਤ ਟੰਗਨਾ ਬਣੇ ਡਿਵਾਈਡਰ ਕਾਰਨ ਨਿੱਤ ਦਿਨ ਹਾਦਸੇ ਵਾਪਰ ਰਹੇ ਹਨ ਅਤੇ ਅੱਜ ਤੜਸਾਰ ਇੱਕ ਵਾਰ ਫਿਰ ਪਠਾਨਕੋਟ ਤੋਂ ਕ੍ਰੈਸ਼ਰ ਨਾਲ ਭਰਿਆ ਵੱਡਾ ਟਰਾਲਾ ਸਿੱਧਾ ਜਾ ਕੇ ਸੜਕ ਵਿੱਚ ਘਾਰ ਬਣੇ ਡਿਵਾਈਡਰ ਨਾਲ ਟਕਰਾਇਆ ਜਿਸ ਨਾਲ ਟਰਾਲਾ ਪਲਟ ਗਿਆ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਪਰ ਟਰਾਲੇ ਦਾ ਭਾਰੀ ਨੁਕਸਾਨ ਹੋਇਆ ਇਸ ਸਬੰਧੀ ਟਰੱਕ ਦੇ ਡਰਾਈਵਰ ਗੁਰਸੇਵ ਸਿੰਘ ਨੇ ਕੀ ਦੱਸਿਆ ਆਓ ਸੁਣਦੇ ਹਾਂ ਵੀਰ ਜੀ ਬੇਨਤੀ ਹੈ ਵੀ ਸਵੇਰੇ 4:00 ਤੋਂ 4:30 ਦਾ ਟਾਈਮ ਸੀ ਤੇ ਜਿੱਤਨਾ ਰੋਹ ਚੱਲੀਦਾ ਉਤਨਾ ਹੀ ਚੱਲ ਕੇ ਆਉਣਦੇ ਆ ਕੋਈ ਕਾਲੀ ਨਹੀਂ ਕੋਈ ਕੁਛ ਨਹੀਂ 35 ਦੀ ਸਪੀਡ ਸੀ ਤੇ ਨਾ ਇਹਦੇ ਉੱਤੇ ਕੋਈ ਲਾਈਟ ਆ ਨਾ ਕੋਈ ਰੇਡੀਅਮ ਟੇਪ ਆ ਚਾਨਣ ਕੀ ਇਕਦਮ ਹੀ ਰੋਡ ਛੋਟੇ ਤੋਂ ਵੱਡਾ ਹੋ ਜਾਂਦਾ ਤੇ ਪਤਾ ਨਹੀਂ ਲੱਗਦਾ ਵੀ ਕਿਧਰ ਨੂੰ ਜਾਣਾ ਤੇ ਕਿਧਰ ਨੂੰ ਨਹੀਂ ਅਨੇਕਾ ਹੀ ਨੁਕਸਾਨ ਹੋਇਆ ਹੁਣ 5-6 ਲੱਖ ਰੁਪਏ ਦਾ ਨੁਕਸਾਨ ਇਹਦਾ ਹਰਜਾਨਾ ਕੌਣ ਭਰੂਗਾ ਵੀਰ ਜੀ ਕਿੱਥੋਂ ਆ ਰਹੇ ਮੈਂ ਵੀਰ ਜੀ ਆ ਰਿਹਾ ਪਠਾਨਕੋਟ ਤੋਂ ਤੇ ਟਿੱਖੀਵੰਡ ਮੈ ਜਾਣਾ ਤੇ ਇਹ ਸਿੱਧਾ ਡਿਵਾਇਡਰ ਤੇ ਚੜਦਾ ਸਿੱਧੀ ਡਿਵਾਇਡਰ ਤੇ ਵੀ ਜੁਰੀ ਆਉਂਦੀ ਮਤਲਬ ਆਟੋਮੈਟਿਕ ਲਾਈਟ ਕੁਝ ਨਹੀਂ ਹੈ ਕੋਈ ਰੇਡੀਅਮ ਨਹੀਂ ਗਈ ਜਦੋਂ ਡਿਵਾਇਡਰ ਆਉਂਦਾ ਪਤਾ ਨਹੀਂ ਲੱਗਦਾ ਸੈਂਟਰੀ ਵੀ ਡਿਵਾਇਡਰ ਆ ਗਿਆ ਜਾਂ ਨਹੀਂ ਆ ਗਿਆ ਇਹ ਨਹੀਂ ਵੀ ਇਹ ਲੱਗੀ ਗੱਡੀਆਂ ਨੇਕਾ ਹੀ ਲਗੀਆਂ ਹਰ ਮਤਲਬ ਸੀਜ਼ਨ ਦੇ ਵਿੱਚ 10-15 ਗੱਡੀਆਂ ਲੱਗਦੀਆਂ ਲੱਗਦੀਆਂ ਕਿੰਨਾ ਕੁ ਨੁਕਸਾਨ ਹੁੰਦਾ ਨੁਕਸਾਨ ਘੱਟੋ ਘੱਟ 5.5 ਲੱਖ ਰੁਪਏ ਦਾ ਜੀ ਇਹ ਗੱਡੀ ਦਾ ਨੁਕਸਾਨ ਆ ਹਾਂ ਜੀ ਗੱਡੀ ਦਾ ਗੱਡੀ ਦਾ ਗੱਡੀ ਦਾ ਗੱਡੀ ਮਤਲਬ ਹੈਵੀ ਗੱਡੀਆਂ ਹੁਣ ਸਮਾਨ ਬੜਾ ਮਹਿੰਗਾ ਹੈ ਜੀ ਤਾਂ ਕਰਕੇ ਨੁਕਸਾਨ ਬਹੁਤ ਹੈ ਹੁਣ ਕੌ ਮਾਰਕੀ ਲੰਦਾਈ ਕੀ ਨਾਮ ਹੈ ਮੇਰਾ ਨਾਮ ਗੁਰਸਾਬ ਸਿੰਘ ਹੈ ਜੀ ਮੈਂ ਹੀ ਚਲਾਉਂਦੇ ਆ ਗੱਡੀ ਤੁਹਾਡਾ ਕੋਈ ਜਾਨੀ ਨੁਕਸਾਨ ਨਹੀਂ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਗਾ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਹੈ ਜੀ ਹਾਂ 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 ਜੀ ਬਈਏ ਡੇਰਾ ਰੋੜ ਜਿਹੜਾ ਮ데요ਗੜ ਚੁੰਡੀਆਂ ਪੈਟਰੋਲ ਪੰਪ ਹੈ ਇੱਥੇ ਅਕਸਰ ਇਹ ਇਤਿਹਾਸੇ ਵਾਪਰਿਆ ਕੀਤੀ ਰਾਤ ਫੇਰੇ ਤੇ ਟਰਾਲਾ ਪਲਟਿਆ ਇਹ ਟੁਆਇਡਰ ਦਾ ਜਿਹੜਾ ਟੁਆਇਡਰ ਦੇ ਕਾਰਨ ਜਿਹੜਾ ਨੁਕਸਾਨ ਹੁੰਦਾ ਕਿ ਜੇ ਤੁਸੀਂ ਇੱਥੇ ਲੱਗੇ ਰਹਿੰਦੇ ਹਾਂਜੀ ਅਸੀਂ ਇੱਥੇ ਤੇ ਵੀ ਦੇਖਿਆ ਜੀ ਇੱਥੇ ਜਦੋਂ ਗੱਡੀ ਵਜਦੀ ਇਸ ਦੀ ਡੁਆਟਰ ਦੇ ਵਿੱਚ ਆ ਕੇ ਵਜਦੀ ਆ ਹਾਂਜੀ ਜਾਂ ਤਾਂ ਡੁਆਟਰਟ ਆਇਆ ਜਾਏ ਜਾਂ ਗਵਰਨਮੈਂਟ ਵੱਲੋਂ ਉਹ ਲੈਟਾ ਲਿਆ ਜਾਣ ਤੇ ਜਿਹੜਾ ਜਾਂ ਪਿੱਛੇ ਵੈਰੀਫਿਕੇਸ਼ਨ ਲਾਇਆ ਜਾਏ ਕਿ ਹਰ ਇੱਕ ਗੱਡੀ ਵਾਲੇ ਨੂੰ ਪਤਾ ਲੱਗੇ ਲੈ ਜੀ ਇੱਥੇ ਅੱਗੇ ਡੁਆਟਰ ਲੱਗਾ ਆ ਹਾਂਜੀ ਹਰ ਇੱਕ ਬੰਦਾ ਨੁਕਸਾਨ ਤੁਸੀਂ ਇੱਥੇ ਲਾਗੇ ਰਹਿੰਦੇ ਕਦੀ ਜਾ ਕੇ ਜਾਂ ਕਮੇਟੀ ਕਰਿਆ ਜਾਂ ਬੋਕੀ ਨੇ ਅਧਿਕਾਰੀ ਨੂੰ ਨਹੀਂ ਕਹਿ ਦਿੱਤੇ ਜਿਹੜਾ ਕਈ ਵਾਰੀ ਇਹਨਾਂ ਕਿਹਾ ਵਾਏ ਇੱਥੇ ਡੁਅਲਰਟ ਆਇਆ ਜਾਏ ਨਹੀਂ ਰੱਦ ਸਰਦੇ ਕੋਈ ਨਹੀਂ ਥੋਟ ਹੁੰਦੇ ਨਾ ਇੱਥੇ ਲੇਟਾ ਜਾਂਦੀਆਂ ਨੇ ਸਾਰੀ ਲੜਕੀਆਂ ਕੋਈ ਲੜਨ ਨਹੀਂ ਚਾਹਦੀ ਇੱਥੇ ਬਹੁਤ ਜ਼ਿਆਦਾ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇੱਥੇ ਕਮੇਟੀ ਦੇ ਪੈਸੇ ਪਾਉਂਦੇ ਸਨ ਬਹੁਤ ਬਹੁਤ ਇਹਦੇ ਚੌਥੇ ਪੰਜਵੇਂ ਦਿਨ ਕੋਈ ਨੇ ਕੋਈ ਕਦੀ ਕਾਰਵਾਈ ਨਹੀਂ ਕਰੀ ਕੋਈ ਕਰਵਾ ਜਾਂਦਾ ਲੋਕਾਂ ਦੀ ਸੱਤਾਂ ਪੈਟਾਂ ਬਹੁਤ ਲੱਗਦੀਆਂ ਡਿਵਾਈਡਰ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ ਕੋਈ ਬੋਰਡ ਨਹੀਂ ਆਉਂਦਾ ਕੋਈ ਲਾਈਨ ਨਹੀਂ ਕੁਝ ਨਹੀਂ ਆ ਇਹਦਾ ਕੋਈ ਹੱਲ ਹੋਣਾ ਚਾਹੀਦਾ ਵਾ ਇਹਦਾ ਕੋਈ ਹੱਲ ਹੋਣਾ ਚਾਹੀਦਾ ਜਾਂ ਪੀਡਬਲ ਬਣਾਉਣਾ ਚਾਹੀਦਾ ਬਹੁਤ ਨੁਕਸਾਨ ਹੋਦਾ ਲੋਕਾਂ ਦਾ ਰਾਤੀ ਵੀ 3:30 ਵਜੇ ਗੱਡੀ ਵਜਦੀ ਆ ਬਹੁਤ ਜਿਆਦਾ ਭਾਰੀ ਨੁਕਸਾਨ ਹੋਇਆ ਗੱਡੀ ਵਾਲਿਆਂ ਦਾ ਵੀ ਸਿਰਫ ਡਿਵਾਈਡਰ ਦੇ ਕਰਕੇ ਹੋਇਆ ਜੀ ਡਿਵਾਈਡਰ ਨੂੰ ਹਟਣਾ ਚਾਹੀਦਾ ਜਾਂ ਇਹ ਡਿਵਾਈਡਰ ਦਾ ਕਰਕੇ ਬਹੁਤ ਨੁਕਸਾਨ ਹੋਇਆ 4:00 5:00 ਵਜੇ ਕੋਈ ਕਾਰ ਕੋਈ ਨਾ ਕੋਈ ਵਜਦੀ ਰਹਿੰਦੀ ਹੈ ਇੱਥੇ ਜਗ੍ਹਾ ਤੇ ਇਹਦਾ ਕੋ ਜੰ ਮੋੜ ਲਾਉਣਾ ਚਾਹੀਦਾ ਜਾਂ ਨੂੰ ਹਟਾਉਣਾ ਹਟਾਉਣਾ ਚਾਹੀਦਾ ਵਾ ਜਿੱਦਾਂ ਬਟਾਲਾ ਰੋਡ ਤੋਂ ਆਦਿਆ ਵਾ ਇਹ ਕਾ ਕੇ ਕਿਸੇ ਦਾ ਨੁਕਸਾਨ ਨਾ ਹੋਵੇ ਜਾਨ ਮਾਨੀ ਕਿਉਂਕਿ ਇਹਾਂ ਦੇ ਸੱਟਾਂ ਪੇਟਾਂ ਲੱਗਦੀਆਂ ਪਿੱਛੇ ਗੱਡੀ ਨੂੰ ਆ ਪਿੱਛੇ ਪਿਛਲੇ 2-3 ਮਹੀਨੇ ਪਹਿਲਾਂ ਕੋਈ ਨਾ ਕੋਈ ਵਜਹੀ ਰੇਲ ਕੀਤਾ ਜਾਵੇ ਸਾਡਾ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜਾ ਡਵਾਈਡਰ ਬਣਿਆ ਹੈ ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਲੋਕਾਂ ਦਾ ਇੱਕ ਰਾਤੀ ਵੀ ਗੱਡੀ ਵਜਈ ਹੈ ਸਾਡਾ ਜੋ ਘਰ ਵੀ ਹੈ ਉਹ ਵੀ ਇਸ ਸੜਕ ਦੇ ਉੱਤੇ ਹੈ ਅਹੀਂ ਘਰੋਂ ਸਾਨੂੰ ਨਿਕਲਣਾ ਇਨਾ ਮੁਸ਼ਕਲ ਹੋਇਆ ਪਿਆ ਕਿ ਸਾਨੂੰ ਬਹੁਤ ਧਿਆਨ ਨਾਲ ਘਰੋਂ ਨਿਕਲਣਾ ਪਿਆ ਰੌਂਗ ਸਾਈਡ ਚੱਲਦੇ ਹੋ ਪਰਲੀ ਸਾਈਡ ਸੜਕਾਂ ਟੁੱਟੀ ਏ ਸਾਰੀ ਜਦੋਂ ਕੱਲ ਪਰਸੋਂ ਹੀ ਸਾਡੇ ਕੋਲ ਗੱਡੀ ਇੱਕ ਗੱਡੀ ਦਾ ਇੱਕ ਜੀ ਟਰਾਲੀ ਦੇ ਵਿੱਚ ਉਹਦਾ ਵੀ ਬਹੁਤ ਨੁਕਸਾਨ ਹੋਇਆ ਔਰ ਆਦ ਦਾ ਇੱਕ ਟਰੱਕ ਵੱਜ ਗਿਆ ਡਾਇਰੈਕਟਰ ਦੇ ਵਿੱਚ ਇਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਏ ਇਸ ਕਰਕੇ ਇਹ ਡਿਵਾਈਡਰ ਨੂੰ ਚੁੱਕਿਆ ਜਾਵੇ ਇੱਥੋਂ ਫੇਰ ਹੀ ਕੋਈ ਹੱਲ ਨਹੀਂ ਲੈ ਜਾਂ ਸੜਕ ਦਾ ਹੱਲ ਕੀਤਾ ਜਾਵੇ ਜਾਂ ਡਿਵਾਈਡਰ ਦਾ ਪੱਕਾ ਹੱਲ ਕੀਤਾ ਜਿਹੜਾ ਲੋਕਾਂ ਦਾ ਨੁਕਸਾਨ ਹੋਵੇ ਐਨੂੰ ਤਾਂ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਏ ਬਹੁਤ ਔ ਇਸ ਕਰਕੇ ਦਾ ਕੋਈ ਪੱਕਾ ਹੱਲ ਕੀਤਾ ਜਾਵੇ ਬੇਨਤੀ ਹੈ ਜੀ ਤੇ ਇਹ ਤੁਸੀਂ ਇੱਥੇ ਨਜ਼ਦੀਕ ਰਹਿੰਦੇ ਹੋ ਫਿਰ ਕਮੇਟੀ ਘਰ ਜਾਂ ਕਿਹ ਪ੍ਰਸ਼ਾਸਨ ਅਧਿਕਾਰੀ ਜਾਂ ਕਿ ਲੀਡਰ ਨੂੰ ਰਾਜਨੀਤੀ ਪਾਰਟੀ ਨੂੰ ਜਾਂ ਸਰਕਾਰ ਨੂੰ ਨਹੀਂ ਕਿਹਾ ਇਹ ਇਹਦਾ ਹੱਲ ਕੀਤਾ ਜਾਏ ਕਮੇਟੀ ਵਾਲਿਆਂ ਨੂੰ ਬੜੀ ਧੀਰੀ ਗਾੜੀ ਸਰਗ ਰੁੱਟੀ ਆ ਉੱਥੇ ਹੁੰਦੇ ਆ ਗਟਕੇ ਦੇ ਦੋ ਟਿੱਪਰ ਛੁੱਟ ਕੇ ਚੱਲ ਜਾਂਦੇ ਆ ਉਹ ਜਦੋਂ ਸੜਕੇ ਵਗਦੀ ਆ ਉਹ ਫਿਰ ਘੱਟੇ ਨਾਲ ਮਿੱਟੀ ਉੱਡੜ ਜਾਂਦੀ ਆ ਤੁਸੀਂ ਟੋਏ ਪੈ ਜਾਂਦੇ ਆ ਸਾਰੀ ਦਿਹਾੜੀ ਹੁਣ ਕਮਾੜ ਵਾਲੀਆਂ ਟਰਾਲੀਆਂ ਵੀ ਚੱਲ ਪਈਆਂ ਸਭ ਰੌਂਗ ਸਾਈਡ ਹੀ ਚੱਲਦੇ ਆ ਜੰਨੀਆਂ ਗੱਠੇ ਵਾਲੀਆਂ ਟਰਾਲੀਆਂ ਸਭ ਰੌਂਗ ਸਾਈਡ ਚੱਲਦੀਆਂ ਇਸ ਕਰਕੇ ਬਹੁਤ ਨੁਕਸਾਨ ਸਾਡਾ ਘਰ ਵਾਲਿਆਂ ਦਾ ਬਹੁਤ ਆਖਾ ਵੇ ਤੇ ਰਹਿਣਾ